ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਪਰ ਹੁਣ ਮਗਰਮੱਛ ਦੇ ਹੰਝੂ ਪੂੰਝਣ ਵਾਸਤੇ ਸਾਰੇ ਉੱਥੇ ਪਹੁੰਚੇ ਆ। ਪਰ ਇਸ ਗੱਲ ਦੀ ਸਫਲਤਾ ਵਾਲੇ ਪਾਸੇ ਜ਼ਰੂਰ ਅਸੀਂ ਗਏ ਹਾਂ, ਵਧਾਈ ਦੇ ਵੀ ਪਾਤਰ ਹਾਂ। ਕੇਂਦਰ ਨੇ ਉਹ ਨੋਟੀਫਿਕੇਸ਼ਨ ਕੇਰਾਂ ਰੱਦ ਕਰ ਦਿੱਤਾ, ਪਰ ਹੁਣ ਮੰਗ ਕੀ ਹੈ ਉੱਥੇ ਜਿਹੜੇ ਉਹ ਅਜੇ ਮੁਜ਼ਾਹਰਾ ਚੱਲ ਰਿਹਾ, ਉਹਨਾਂ ਦੀ ਮੰਗ ਇਹ ਹੈ ਵੀ ਪਿਛਲੇ ਲੰਮੇ ਸਮੇਂ ਤੋਂ ਯੂਨੀਵਰਸਿਟੀ ਦੀਆਂ ਚੋਣਾਂ ਨਹੀਂ ਹੋਈਆਂ, ਉਹ ਚੋਣਾਂ ਕਰਵਾਉਣ ਵਾਸਤੇ ਆ। ਨੋਟੀਫਿਕੇਸ਼ਨ ਰੱਦ ਹੋ ਗਿਆ, ਉਹ ਕਹਿੰਦੇ ਤੁਹਾਡਾ ਸੈਨੇਟ ਤੇ ਇਸੇ ਤਰ੍ਹਾਂ ਹੀ ਲਾਗੂ ਰਹੂਗਾ ਜਿਵੇਂ ਪਿਛਲੇ ਸਾਲ ਦੇ ਵਿੱਚ ਸਾਲਾਂ ਦੇ ਵਿੱਚ ਚੱਲਦਾ, ਪਰ ਚੋਣਾਂ ਕਰਾਉਣ ਵਾਸਤੇ ਉਹ ਉਹ ਲਗਾਤਾਰ ਪ੍ਰੋਟੈਸਟ ਉੱਥੇ ਜਾਰੀ ਹੈ। ਜਿੰਨਾ ਚਿਰ ਚੋਣਾਂ ਨਹੀਂ ਹੁੰਦੀਆਂ ਉੱਥੇ ਉਹ ਪ੍ਰੋਟੈਸਟ ਚੱਲਦਾ ਰਹੂਗਾ, ਜੋ ਉੱਥੋਂ ਦੀ ਵਿਦਿਆਰਥੀ ਜਥੇਬੰਦੀਆਂ ਨੇ ਕਾਲ ਦਿੱਤੀ ਹੈ। ਪਰ ਕੇਂਦਰ ਨੂੰ ਇਹ ਜ਼ਰੂਰ ਝੁਕਣਾ ਹੀ ਪੈਣਾ, ਜਿਵੇਂ ਅੱਗੇ ਝੁਕ ਗਈ ਹੈ ਤੇ ਹੁਣ ਵੀ ਇਸ ਗੱਲ ਤੇ ਝੁਕਣਾ ਹੀ ਪੈਣਾ, ਚੋਣਾਂ ਕਰਵਾਉਣੀਆਂ ਹੀ ਪੈਣੀਆਂ। ਹੋਰ ਉਹਨਾਂ ਦੀ ਮੰਗ ਹੀ ਕੋਈ ਨਹੀਂ, ਬਸ ਆਹ ਹੀ ਮੰਗ ਆ ਵੀ ਸਾਡੀਆਂ ਚੋਣਾਂ ਕਰਵਾ ਕੇ ਤੇ ਸਾਡੇ ਦੁਬਾਰਾ ਉਸੇ ਤਰ੍ਹਾਂ ਹੀ ਸੈਨੇਟ ਤੇ ਬਣ ਜਾਵੇ। ਇਹ ਤਾਂ ਸੀਗੀ ਯੂਨੀਵਰਸਿਟੀ ਦੇ ਨਾਲ। ਜੋ ਕੱਲ੍ਹ ਦਿੱਲੀ ਦੇ ਵਿੱਚ ਧਮਾਕਾ ਹੋਇਆ, ਅਸੀਂ ਉਸ ਗੱਲ ਦੀ ਵੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਉਹ ਘਟਨਾ ਘਟੀ ਹੈ, ਜਿਹੜੇ ਵੀ ਉਹ ਦੋਸ਼ੀ ਆ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਉਹਦੇ ਵਿੱਚ ਦਸ ਤਾਂ ਜਾਨਾਂ ਚਲੀਆਂ ਗਈਆਂ, ਤਕਰੀਬਨ ਬਾਈ ਤੇਈ ਉਹਦੇ 'ਚ ਫੱਟੜ ਵੀ ਜ਼ਖਮੀ ਵੀ ਹੋ ਗਏ ਸਾਡੇ। ਕਿਉਂਕਿ ਸੋਮਵਾਰ ਨੂੰ ਤਕਰੀਬਨ ਲਾਲ ਕਿਲ੍ਹੇ ਦਾ ਜਿਹੜਾ ਹੈਗਾ ਏਰੀਆ ਉਹ ਖੁੱਲ੍ਹਾ ਹੁੰਦਾ ਤੇ ਲਾਲ ਕਿਲ੍ਹਾ ਬੰਦ ਹੁੰਦਾ। ਪਤਾ ਨਹੀਂ ਕੀ ਸ਼ਰਾਰਤੀ ਅਨਸਰਾਂ ਨੂੰ ਆਮ ਲੋਕਾਂ ਦੀਆਂ ਜਾਨਾਂ ਲੈ ਕੇ ਕੀ ਪ੍ਰਾਪਤ ਹੁੰਦਾ। ਅਸੀਂ ਇਸ ਗੱਲ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਉਹਦੀ ਸਤਾਰਾਂ ਤਰੀਕ ਹੀ ਹੈ, ਸਾਡੇ ਜਥੇਬੰਦੀਆਂ ਨੂੰ ਵੀ ਅਸੀਂ ਅਪੀਲ ਕਰਾਂਗੇ, ਐਸਕੇਐਮ ਦੇ ਵਿੱਚ ਵੀ ਪਾਵਾਂਗੇ ਔਰ ਆਪਦੇ ਲੀਡਰਸ਼ਿਪ ਨੂੰ ਵੀ ਬੇਨਤੀ ਕਰਾਂਗੇ ਵੀ ਇਸ ਗੱਲ ਦੀ ਉੱਤੇ ਜ਼ਰੂਰ ਤੁਸੀਂ ਆਗਾਹ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਯੂਨੀਵਰਸਿਟੀ ਨੂੰ ਲੈ ਕੇ ਹਰਿਆਣਾ ਇੱਕ ਬਿੱਲ ਲਿਆ ਰਹੀ ਆ ਸਰਕਾਰ ਵੀ ਸਾਨੂੰ ਇਸ ਯੂਨੀਵਰਸਿਟੀ ਦੇ ਵਿੱਚ ਸ਼ਾਮਲ ਕੀਤਾ ਜਾਵੇ। ਯੂਨੀਵਰਸਿਟੀ ਸਾਡੀ ਪੰਜਾਬ ਦੀ ਆ, ਪਰ ਹਰਿਆਣਾ ਹਿੱਸਾਦਾਰੀ ਉਹ ਪਾਉਣਾ ਚਾਹੁੰਦਾ ਵਿੱਚ। ਅਸੀਂ ਇਹ ਗੱਲ ਮੰਗ ਕਰਦੇ ਹਾਂ ਵੀ ਇਹ ਗੱਲ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹ ਅੱਜ ਦੀ ਤਾਜ਼ਾ ਖਬਰ ਆ, ਅੱਜ ਦੀ ਅਪਡੇਟ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਿੱਲ ਥੋੜ੍ਹੇ ਦਿਨਾਂ ਦੇ ਵਿੱਚ ਆ ਕੇ ਤੇ ਇਹ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਆਪਦਾ ਮੰਗ ਕਰ ਲੈਣੀ ਹੈ। ਸੋ ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਵੀ ਆਪਦੇ ਵਿਧਾਨ ਸਭਾ ਦੇ ਵਿੱਚ ਸੱਦ ਕੇ, ਆਪਦਾ ਸਦਨ ਸੱਦ ਕੇ ਇਸ ਗੱਲ ਨੂੰ ਰੱਦ ਕਰੋ। ਜੋ ਯੂਨੀਵਰਸਿਟੀ ਸਾਡੇ ਪੰਜਾਬ ਦੀ ਆ, ਤਕਰੀਬਨ ਪੰਜ ਸੌ ਸੱਠ ਏਕੜ ਦੇ ਵਿੱਚ ਉਹ ਸਾਡੀ ਬਣੀ ਵੀ ਆ। ਜੇ ਚੰਡੀਗੜ੍ਹ ਬਣਿਆ, ਉਹ ਸਾਡੇ ਜ਼ਮੀਨਾਂ ਦੇ ਵਿੱਚ ਬਣਿਆ, ਤੇ ਅਸੀਂ ਤਾਂ ਲੜਾਈਆਂ ਚੰਡੀਗੜ੍ਹ ਦੀਆਂ ਤੇ ਵੱਧ ਵੱਧ ਅਧਿਕਾਰਾਂ ਦੀਆਂ ਮੰਗ ਰਹੇ ਹਾਂ, ਪਰ ਸਾਡੇ ਤੋਂ ਜਿਹੜੇ ਅਧਿਕਾਰ ਹੈ ਉਹ ਵੀ ਖੋਹੇ ਜਾ ਰਹੇ ਆ। ਇਹ ਨਲਾਇਕੀਆਂ ਸਾਡੀਆਂ ਸਰਕਾਰਾਂ ਦੀਆਂ। ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਵੀ ਏਡੀ ਸੰਜੀਦਾ ਨਹੀਂ। ਜਿਵੇਂ ਕੱਲ੍ਹ ਉੱਥੇ ਲਾਠੀ ਚਾਰਜ ਕੀਤਾ, ਉਹ ਸਾਡੇ ਪੰਜਾਬ ਦੇ ਨੌਜਵਾਨ ਸੀਗੇ, ਭਾਵੇਂ ਉਹ ਹੁਕਮ ਦੇ ਬੱਧੇ ਆ, ਪਰ ਬੱਚੇ ਤਾਂ ਉਹਨਾਂ ਦੇ ਵੀ ਉਸ ਯੂਨੀਵਰਸਿਟੀ ਵਿੱਚੋਂ ਪੜ੍ਹਦੇ ਹੋਣਗੇ, ਹੋ ਸਕਦਾ ਆਪ ਵੀ ਪੜ੍ਹੇ ਹੋਣ ਉੱਥੋਂ। ਤਿੰਨ ਪ੍ਰੋਫੈਸਰਾਂ ਦੇ ਨਾਂ ਆਏ ਆ, ਜਿਨ੍ਹਾਂ ਪ੍ਰੋਫੈਸਰਾਂ ਨੇ ਆਪਦੀ ਪੂਰਾ ਰੋਲ ਆਦਾ ਮੂਹਰੇ ਹੋ ਕੇ ਕੀਤਾ ਇਸ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ। ਸੋ ਅਸੀਂ ਉਹਨਾਂ ਨੂੰ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਵੀ ਸਲੂਟ ਹੈ। ਸੋ ਇੰਨਾ ਕਹਿੰਦਾ ਹੋਇਆ ਅਸੀਂ ਸਾਢੇ ਗਿਆਰਾਂ ਭੋਗ ਤੇ ਜਾਣਾ। ਜਿੰਨੇ ਵੀ ਤੁਸੀਂ ਆਏ ਹੋ, ਸਾਰਿਆਂ ਨੂੰ ਜੀ ਆਇਆਂ, ਤੁਹਾਡਾ ਧੰਨਵਾਦ ਹੈ। ਚਾਹ ਪਾਣੀ ਦਾ ਲੰਗਰ ਛਕਿਆ ਤੇ ਛਕ ਕੇ ਉਦੋਂ ਬਾਅਦ ਸਾਰਿਆਂ ਨੂੰ ਛੁੱਟੀਆਂ, ਕਿਉਂਕਿ ਕੰਮ ਦਾ ਸਮਾਂ, ਆਪਾਂ ਸਾਰੇ ਰੁਝੇਵੇਂ ਦੇ ਵਿੱਚ ਹੈ। ਸੋ ਇੰਨਾ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਮੈਂ ਕਰਨੀ ਭੁੱਲ ਗਿਆ ਸੀ। ਪ੍ਰੇਮ ਲਾਲ ਪੁਰੀ ਜੀ ਦਾ ਕੋਈ ਕੰਮ ਸੀਗਾ, ਉਹ ਤੁਹਾਡੀ ਜਥੇਬੰਦੀ ਨੇ ਕਰਵਾਇਆ। ਉਹਨੇ ਦੋ ਹਜ਼ਾਰ ਰੁਪਇਆ ਅੱਜ ਸੇਵਾ ਜਥੇਬੰਦੀ ਵਾਸਤੇ, ਜ਼ਿਲ੍ਹਾ ਦਫ਼ਤਰ ਵਾਸਤੇ ਦਿੱਤੀ ਹੈ। ਸੋ ਅਸੀਂ ਉਹਨਾਂ ਦਾ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ। ਸੋ ਸਾਰਿਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਮੀਟਿੰਗ ਦੀ ਸਮਾਪਤੀ ਆ। ਸਾਥੀਓ, ਬੇਨਤੀ ਆ, ਹੁਣ ਆਪਾਂ ਕਣਕ ਦੀ ਬਿਜਾਈ ਕਰਕੇ ਤਕਰੀਬਨ ਸਾਰੇ ਬੰਦੇ ਹੀ ਹੁਣ ਫ੍ਰੀ ਹੋਵਾਂਗੇ। ਬੇਨਤੀ ਆ ਕਿ ਆਪਾਂ ਇਕਾਈਆਂ ਚੁਣਨੀਆਂ ਤੇ ਇਕਾਈਆਂ ਲਈ ਧਿਆਨ ਦਈਏ ਤੇ ਦਫ਼ਤਰ ਤੋਂ ਪਰਚੀਆਂ ਲੈ ਜਾਓ। ਉਹ ਪਰਚੀਆਂ ਕੱਟ ਕੇ ਉਹ ਪਰਚੀ ਦੇ ਅੱਧੇ ਪੈਸੇ, ਜਿਹੜਾ ਬੰਦਾ ਪਰਚੀ ਕੱਟੂਗਾ ਉਹ ਕਾਪੀ ਦੇ ਅੱਧੇ ਪੈਸੇ ਉਹ ਬੰਦਾ ਰੱਖ ਲਵੇ, ਅੱਧੇ ਪੈਸੇ ਉਹ ਦਫ਼ਤਰ 'ਚ ਜਮ੍ਹਾਂ ਕਰਾਵੇ। ਬੇਨਤੀ ਆ, ਮੁਕੰਦ ਕਮਲ ਜੀ ਬਾਘਾ ਪੁਰਾਣਾ ਵਾਲਿਆਂ ਦੇ ਪੈਸੇ ਇਕੱਠੇ ਕੀਤੇ ਪਏ ਆ ਪ੍ਰੈਸ ਵਾਲੇ, ਉਹ ਪੰਜ ਹਜ਼ਾਰ ਰੁਪਈਆ ਪਲੀਜ਼ ਉਹਨਾਂ ਨਾਲ ਗੱਲ ਕਰਕੇ ਤੁਸੀਂ ਪਹੁੰਚਦਾ ਕਰ ਦਿਓ ਜਾਂ ਗੂਗਲ ਪੇ ਕਰ ਦਿਓ।
ਕੋਈ ਨਹੀਂ, ਕਿੰਨੇ ਬੰਦੇ ਤੁਸੀਂ? ਬਸ ਦਸ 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 ਘੱਟ ਨਹੀਂ, ਨੌ ਨਹੀਂ ਹੋਣੇ ਚਾਹੀਦੇ।
ਤੇ ਬਾਈ ਜਸਵੀਰ ਸਿੰਘ ਬੱਧਨੀ ਕਲਾਂ ਬਲਾਕ ਪ੍ਰਧਾਨ ਨੂੰ ਬੇਨਤੀ ਆ ਕਿ ਉਹ ਸਾਰੀਆਂ ਗੱਲਾਂ ਨੂੰ ਭੁਲਾਉਂਦੇ ਹੋਏ ਆਪਣੀ ਜਿਹੜੀ ਹੈਗੀ ਆ ਬਲਾਕ ਦੀ ਪੇਮੈਂਟ ਉਹ ਜਮ੍ਹਾਂ ਕਰਾ ਕੇ ਜਾਣਗੇ।
ਕੋਈ ਨਹੀਂ, ਬਸ ਹੁਣ ਸਮਾਪਤ ਕਰ ਦਿਓ। ਹਾਂ, ਬਸ ਸਮਾਪਤ। ਨੌ
ਸਾਰਿਆਂ ਦਾ ਧੰਨਵਾਦ।
ਦਸ ਵਜੇ ਛੇ ਵਜੇ, ਛੇ ਵਜੇ ਪਹੁੰਚ ਜਾਣਾ, ਛੇ ਵਜੇ, ਛੇ ਵਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲਜਾਂ ਨੂੰ ਲੈ ਕੇ ਤਕਰੀਬਨ ਇਹਦੇ ਮੇਰੇ ਹੱਥ ਥੱਲੇ ਵੀ, ਜੇ ਨਾ ਮੈਂ ਭੁੱਲਦਾ ਵਾਂ, ਦੋ ਸੌ ਸਕੂਲ ਕਾਲਜ ਇਹਦੇ ਥੱਲੇ ਆਉਂਦਾ ਗਿਣਤੀ ਦੇ ਵਿੱਚ। ਜਿਵੇਂ ਆਪਾਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਾਡੇ ਐਮਐਲਏ, ਮੁੱਖ ਮੰਤਰੀ ਮਤੇ ਲਿਆਉਂਦੇ ਆ, ਉਹਨਾਂ ਮਤਿਆਂ ਨੂੰ ਲਾਗੂ ਕਰਨ ਵਾਸਤੇ, ਕਾਨੂੰਨ ਬਣਾਉਣ ਵਾਸਤੇ ਸਾਡੀ ਵਿਧਾਨ ਸਭਾ ਹੈ। ਲੋਕ ਸਭਾ ਦੇ ਵਿੱਚ ਸਾਡੇ ਐਮਪੀ ਹੈ, ਸਾਡੇ ਪ੍ਰਧਾਨ ਮੰਤਰੀ ਜੀ ਆ, ਮੰਤਰੀ ਸਾਹਿਬਾਨ ਆ, ਉੱਥੋਂ ਦੇ ਸੈਂਟਰ ਦੇ ਵਜ਼ੀਰ ਆ, ਉਹ ਉੱਥੋਂ ਦੇ ਲੋਕ ਸਭਾ ਦੇ ਵਿੱਚ ਕਾਨੂੰਨ ਲਿਆਉਂਦੇ ਆ, ਬਣਾਉਂਦੇ ਆ। ਇਸੇ ਤਰ੍ਹਾਂ ਹੀ ਸੈਨੇਟ ਤੇ ਸੈ- ਇਹ ਯੂਨੀਵਰਸਿਟੀ ਦਾ ਮਸਲਾ ਹੈ। ਇਹ ਇੱਕ ਸਾਡੇ ਸਿੱਖਿਆ ਦੇ ਭਵਿੱਖ ਦੇ ਖੇਤਰ ਦੇ ਵਿੱਚ ਸਾਡੀ ਇਹ ਯੂਨੀਵਰਸਿਟੀ ਹੈ ਜਿਹੜੀ, ਇਹ ਸਾਡੀ ਵਿਧਾਨ ਸਭਾ ਹੈ।
ਜੋ ਫਸਟ ਤੋਂ ਲੈ ਕੇ, ਪਹਿਲੀ ਤੋਂ ਲੈ ਕੇ ਜਿੰਨੀਆਂ ਵੀ ਡਿਗਰੀਆਂ ਪ੍ਰਾਪਤ ਕਰਨੀਆਂ, ਉਹਦੇ ਉੱਥੇ ਸਾਡੇ ਕਾਨੂੰਨ ਬਣਦੇ ਆ। ਇਹ ਇਕਾਨਵੇਂ ਮੈਂਬਰੀ ਆ ਜਿਹੜੀ, ਇਹ ਕਾਨੂੰਨ ਬਣਾਉਣ ਵਾਸਤੇ ਸਾਡੇ ਉੱਥੇ ਨੁਮਾਇੰਦੇ ਬੈਠਦੇ ਆ ਸਾਡੇ ਪੜ੍ਹਾਈ ਦੇ ਸਿੱਖਿਆ ਦੇ ਖੇਤਰ ਦੇ ਵਿੱਚ, ਜਿਹਨੂੰ ਕਿ ਇਹ ਸਾਡੇ ਕੇਂਦਰ ਦੀ ਸਰਕਾਰ ਨੂੰ ਇਹ ਗੱਲ ਹਾਜ਼ਮ ਨਹੀਂ ਹੋ ਰਹੀ। ਉਹਨੂੰ ਸੈਨੇਟ ਨੂੰ ਤੋੜਨ ਵਾਸਤੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ। ਜਨਤਾ ਦਾ ਰੋਹ ਵਧਿਆ। ਸਲੂਟ ਆ ਉਹਨਾਂ ਵਿਦਿਆਰਥੀਆਂ ਨੂੰ, ਉਹਨਾਂ ਬੱਚਿਆਂ ਨੂੰ, ਬੱਚੀਆਂ ਨੂੰ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ। ਮੁੱਦਾ ਚੱਕ ਕੇ ਪੂਰਾ ਵਰਲਡ ਲੈਵਲ ਤੱਕ ਇਹ ਗਿਆ। ਸਾਡੀਆਂ ਕਿਸਾਨ ਜਥੇਬੰਦੀਆਂ ਨੇ ਵੀ ਉਹਦੇ ਵਿੱਚ ਸ਼ਮੂਲੀਅਤ ਕੀਤੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਜਿੱਦਣ ਇਹ ਰਾਤ ਨੂੰ ਯੂਨੀਵਰਸਿਟੀ ਦੀ ਨੋਟੀਫਿਕੇਸ਼ਨ ਜਾਰੀ ਹੋਇਆ, ਆਪਣੇ ਪੰਜਾਬ ਦੇ ਪ੍ਰਧਾਨ ਨੇ ਔਰ ਮੋਗੇ ਜ਼ਿਲ੍ਹੇ ਵੱਲੋਂ ਆਪਾਂ ਨੂੰ ਦੋ ਖਬਰਾਂ ਆਪਣੀਆਂ ਲੱਗੀਆਂ। ਸਭ ਤੋਂ ਪਹਿਲਾਂ ਸਮੁੱਚੇ ਐਸਕੇਐਮ ਦੇ ਵਿੱਚੋਂ ਕਿਸੇ ਦੀ ਕੋਈ ਖਬਰ ਨਹੀਂ ਲੱਗੀ। ਰਾਜਨੀਤਿਕ ਨੇਤਾ ਤਾਂ ਲਾਉਂਦੇ ਹੋਣਗੇ, ਪਰ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਖਬਰਾਂ ਇਹ ਦੋਨੇ ਲੱਗੀਆਂ। ਔਰ ਪੰਜਾਬ ਦੇ ਪ੍ਰਧਾਨ ਜੀ ਨੂੰ ਸਪੈਸ਼ਲ ਮੈਂ ਫੋਨ ਕਰਕੇ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਪ੍ਰਧਾਨ ਜੀ ਉੱਥੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਸ਼ਮੂਲੀਅਤ ਕਰੋ। ਉਹਨਾਂ ਨੇ ਬੇਨਤੀ ਨੂੰ ਮੰਨਦੇ ਹੋਏ ਤੁਰੰਤ ਉੱਥੇ ਗਏ ਤੇ ਪਹਿਲੇ ਦਿਨ ਵੀ ਹਾਜ਼ਰੀ ਲਵਾ ਕੇ ਕੱਲ੍ਹ ਵੀ ਆਪਣਾ ਤਕਰੀਬਨ ਡੇਢ ਸੌ ਦੇ ਬੰਦੇ ਦੇ ਨੇੜੇ ਜਿਹੜਾ ਇਕੱਠ ਸੀਗਾ ਉੱਥੋਂ ਡੇਰਾ ਬੱਸੀ ਤੋਂ ਆਪਣੇ ਉੱਥੇ ਨੇੜੇ ਵਾਲੇ ਉਹਨਾਂ ਨੇ ਬੰਦਿਆਂ ਨੂੰ ਸੱਦਿਆ, ਆਪਣੀਆਂ ਡਿਊਟੀਆਂ ਨਹੀਂ ਲਾਈਆਂ ਉਹਨਾਂ ਨੇ ਤੇ ਨੇੜੇ ਵਾਲੇ ਬੰਦਿਆਂ ਨੂੰ ਲੈ ਕੇ ਉਹ ਉਸ ਇਕੱਠ ਦੇ ਵਿੱਚ ਸ਼ਮੂਲੀਅਤ ਕੀਤੀ। ਪਰ ਸਰਕਾਰਾਂ ਇੰਨੀਆਂ ਘਬਰਾ ਗਈਆਂ। ਚਲੋ ਯੂਨੀਵਰਸਿਟੀ ਆ ਜਿਹੜੀ ਚਾਹੇ ਚੰਡੀਗੜ੍ਹ ਆ, ਉਹ ਤਾਂ ਹੈ ਹੀ ਕੇਂਦਰ ਦਾ। ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਅਸੀਂ ਲੜਾਈ ਲੜ ਰਹੇ ਹਾਂ ਤੇ ਯੂਟੀ ਆ ਜਿਹੜਾ ਚੰਡੀਗੜ੍ਹ ਆ, ਉਹ ਕੇਂਦਰ ਦੇ ਅਧੀਨ ਆਉਂਦਾ, ਉੱਥੋਂ ਦੀ ਫੋਰਸ ਕੇਂਦਰ ਦੇ ਅਧੀਨ ਆਉਂਦੀ ਆ। ਪਰ ਨਲਾਇਕੀ ਸਾਡੀ ਪੰਜਾਬ ਸਰਕਾਰ ਦੀ ਵੀ ਘੱਟ ਨਹੀਂ ਰਹੀ। ਇਹਨਾਂ ਨੇ ਹਰਿਆਣੇ ਤੋਂ ਫੋਰਸ ਲਵਾ ਕੇ ਤੇ ਸਾਡੇ ਪੰਜਾਬ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਨਾ ਆਪਣਾ ਪੰਜਾਬ ਸਰਕਾਰ, ਇਹਨਾਂ ਨਾਲ ਜਿਹੜਾ ਕੇਜਰੀਵਾਲ ਹੈ, ਉਹ ਅੰਦਰੋਂ ਅੰਦਰ ਖਾਤੇ ਇੰਡੀਆ ਨਾਲ ਰਲਿਆ ਹੈ। ਭਗਵੰਤ ਮਾਨ ਨੂੰ ਤਾਂ ਸ਼ਰਾਬ ਪਿਆ ਕੇ ਜੋ ਮਰਜ਼ੀ ਲਿਖਵਾ ਲੈਂਦੇ ਆ। ਆਪਾਂ ਨੂੰ ਦਿੱਲੀ ਨਾਲੋਂ ਪੰਜਾਬ ਸਰਕਾਰ ਤੇ ਜ਼ੋਰ ਪਾਈਏ ਜਿੰਨਾ ਵੀ ਪੈ ਸਕਦਾ। ਇਹ ਨਹੀਂ ਵੀ ਨਿਰਾ ਪੜ੍ਹਾਈ ਦੇ ਹੋਰ ਵੀ ਆਪਾਂ ਨੂੰ ਠੰਡ ਲੱਗ ਰਹੀ ਆ। ਦੂਜੀ ਗੱਲ, ਕੋਟ ਸਿੱਖਾਂ ਨੂੰ ਮੈਂ।
ਇਲਾਕਾ ਤੋਂ ਪਹੁੰਚੇ ਹੋਏ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਦੌਲਤਪੁਰਾ ਸਾਹਿਬ ਦੀ ਅਗਵਾਈ ਹੇਠ ਹੋ ਰਹੀ ਮੀਟਿੰਗ ਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ੍ਹ ਸਾਡੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਨਾਲ ਔਰ ਉਸ ਰੋਸ ਸਮਾਗਮ ਦੇ ਵਿੱਚ ਹਿੱਸਾ ਲੈਣ ਜਾ ਰਹੇ ਸਾਰੇ ਹੀ ਪੰਜਾਬ ਵਾਸੀਆਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ, ਉਸ ਦੀ ਸਾਨੂੰ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਨੀ ਬਣਦੀ ਹੈ।
ਕਿਉਂ?
ਪੰਜਾਬ ਦੇ ਬਾਰੇ, ਪੰਜਾਬ ਨੂੰ ਇੱਕ ਸਰੀਰ ਮੰਨਦਾ ਆ ਜਾਵੇ ਤਾਂ ਜਿਵੇਂ ਪੁਰਾਤਨ ਸਮੇਂ ਦੇ ਵਿੱਚ ਜਮੂਰਾਂ ਦੇ ਨਾਲ ਇਹਦਾ ਮਾਸ ਲਾਹਿਆ ਜਾਂਦਾ ਸੀਗਾ, ਤੇ ਅੱਜ ਇਸੇ ਤਰ੍ਹਾਂ ਵਨ ਬਾਈ ਵਨ ਕਰਕੇ ਅਟੈਕ ਕਰਕੇ ਕਿਤੇ ਕਿਸ ਤਰ੍ਹਾਂ ਦੇ ਉਹ ਕਾਨੂੰਨ ਬਣਾਉਂਦੇ ਆ, ਕਿਤੇ ਕੋਈ, ਕਿਤੇ ਯੂਨੀਵਰਸਿਟੀ ਖੋਹ ਲਈ, ਕਿਤੇ ਪਾਣੀ ਖੋਹ ਲਿਆ, ਕਿਤੇ ਭਾਸ਼ਾ ਬੋਲਦੇ ਇਲਾਕੇ ਖੋਹ ਲਏ, ਕਿਤੇ ਕੁਛ। ਇਹ ਬਹੁਤ ਹੀ ਦੁਖਦਾਈ ਆ ਤੇ ਇਹਦੇ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਸਾਰਿਆਂ ਨੂੰ, ਨਹੀਂ ਤਾਂ ਇਹਨਾਂ ਨੇ ਜਿਹੜੀ ਕੇਂਦਰ ਸਰਕਾਰ ਆ ਮਾਛੇ ਆ।
ਨੁਮਾਇੰਦੇ, ਸਭ ਤੋਂ ਪਹਿਲਾਂ ਫਤਿਹ ਕਹਾਂ, ਵਾਹਿਗੁਰੂ ਜੀ ਕਾ ਖਾਲਸਾ। ਅੱਜ ਦੇ ਜਿਹੜੇ ਹੈਗੇ ਦੋ ਪ੍ਰੋਗਰਾਮ ਹੈਗੇ, ਇਹਦੇ ਵਿੱਚ ਹੈਗਾ ਮੇਨ ਹੈਗਾ ਵੀ ਸਾਡਾ ਚੌਦਾਂ ਤਰੀਕ ਨੂੰ ਦਿੱਲੀ ਜਾਣ ਦਾ, ਤੇ ਦੂਸਰਾ ਹੈਗਾ ਛੱਬੀ ਤਰੀਕ ਨੂੰ ਜਿਹੜਾ ਹੈਗਾ ਪੀਯੂ ਪੰਜਾਬ ਯੂਨੀਵਰਸਿਟੀ ਦੇ ਪ੍ਰਤੀ ਜਿਹੜਾ ਹੈਗਾ ਧਰਨੇ ਨੂੰ ਦੇਣਾ।
ਛੱਬੀ ਤਰੀਕ ਨੂੰ, ਛੱਬੀ ਛੱਬੀ ਤਰੀਕ ਨੂੰ ਜਾਣ ਦੀ ਬਾਬਤ ਦੱਸਿਆ ਜਾ ਰਿਹਾ, ਉਹਦੀ ਬਾਬਤ ਵੀ ਜੋ ਰਣਨੀਤੀ ਲਿਖੀ ਜਾਊਗੀ, ਅਸੀਂ ਉਹਦੇ ਨਾਲ ਵੀ ਉਵੇਂ ਸਹਿਮਤੀ ਪ੍ਰਗਟ ਕਰਾਂਗੇ। ਜਿਵੇਂ ਵੀ ਜਿੰਨੇ ਵੀ ਵੱਧ ਤੋਂ ਵੱਧ ਜਾ ਸਕਦੇ ਆ ਆਪਣੇ ਬਲਾਕ ਦੇ ਵਿੱਚੋਂ, ਉੱਥੇ ਵੀ ਪਹੁੰਚਾਂਗੇ। ਬਾਕੀ ਹੋਰ ਵੀ ਜਿੱਥੇ ਸਾਡੀ ਕੋਈ ਡਿਊਟੀ ਲੱਗੂਗੀ।
ਲੱਖੋਵਾਲ ਜ਼ਿਲ੍ਹਾ ਮੋਗਾ ਦੀ ਮਹੀਨਾਵਾਰ ਮੀਟਿੰਗ ਹੋਈ। ਇਸ ਮੀਟਿੰਗ 'ਚ ਵੱਖ-ਵੱਖ ਮੁੱਦੇ ਵਿਚਾਰੇ ਗਏ ਤੇ ਨਾਲ ਹੀ ਜੋ ਕੱਲ੍ਹ ਪੰਜਾਬ ਯੂਨੀਵਰਸਿਟੀ ਲਈ ਸੰਘਰਸ਼ ਵਿੱਢਿਆ ਗਿਆ ਸੀ, ਉਸ ਸੰਘਰਸ਼ ਵਿੱਚ ਜੋ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਰਲ ਮਿਲ ਕੇ ਰਲੀ ਮਿਲੀ ਖੇਡ ਖੇਡੀ ਹੈ ਤੇ ਲਾਠੀਚਾਰਜ ਕੀਤਾ, ਉਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ ਅਤੇ ਨਾਲ ਹੀ ਅੱਗੇ ਦੇ ਸੰਘਰਸ਼ ਵਾਸਤੇ ਜਿਹੜਾ ਅੱਗੇ ਸੰਘਰਸ਼ ਵਿੱਢਿਆ ਜਾਊਗਾ, ਉਸ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਧ ਚੜ੍ਹ ਕੇ ਹਿੱਸਾ ਲਵੇਗੀ ਤੇ ਆਪਣੀ ਸ਼ਮੂਲੀਅਤ ਕਰੇਗੀ। ਅਸੀਂ ਨਾਲ ਹੀ ਆਉਣ ਵਾਲੀ ਚੌਦਾਂ ਤਰੀਕ ਨੂੰ ਦਿੱਲੀ ਲਈ ਰਵਾਨਾ ਹੋਵਾਂਗੇ, ਜੋ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲੱਗਿਆ ਹੋਇਆ, ਉਹਨਾਂ ਵੱਲੋਂ ਮਾਨਯੋਗ ਪ੍ਰਧਾਨ ਮੰਤਰੀ ਦੇ ਨਾਮ ਤੇ ਮੰਗ ਪੱਤਰ ਦਿੱਤੇ ਜਾਣੇ ਹਨ, ਜੋ ਕਿ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਦਫ਼ਤਰ ਮੋਗਾ ਵਿਖੇ ਸੁਬਾਹ ਇਕੱਤਰਿਤ ਹੋ ਕੇ ਚੌਦਾਂ ਤਰੀਕ ਨੂੰ ਚਾਲੇ ਪਾਏ ਜਾਣਗੇ ਤੇ ਪੰਦਰਾਂ ਤਰੀਕ ਨੂੰ ਦਿੱਲੀ ਵਿਖੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਸੌਂਪੇ ਜਾਣਗੇ। ਇਸ ਸਮੇਂ ਵੱਖ-ਵੱਖ ਕਿਸਾਨ ਆਗੂਆਂ ਨੇ ਬੇਨਤੀਆਂ ਕਰਦੇ ਹੋਏ ਹੋਰ ਸੁਝਾਅ ਦਿੱਤੇ ਹਨ ਕਿ ਜੋ ਝੋਨੇ ਦਾ ਭਾਅ ਘਟਿਆ ਹੈ, ਜਿੰਨਾ ਵੀ ਝੋਨੇ ਦੇ ਵਿੱਚੋਂ ਫਸਲ ਦੀ ਘਾਟ ਹੋਈ ਹੈ ਬਿਮਾਰੀ ਕਾਰਨ, ਬਹੁਤ ਹੀ ਜ਼ਿਆਦਾ ਭਾਰ ਘਟਿਆ ਝੋਨੇ ਦਾ, ਤੇ ਉਸ ਦੀ ਭਰਪਾਈ ਕੇਂਦਰ ਸਰਕਾਰ ਮੁਆਵਜ਼ੇ ਦੇ ਰੂਪ ਵਿੱਚ ਕਰੇ, ਕਿਸਾਨਾਂ ਨੂੰ ਘਟੇ ਹੋਏ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਕਿਸਾਨ ਆਪਣੀ ਆਰਥਿਕਤਾ ਨੂੰ ਸੁਧਾਰ ਸਕਣ ਅਤੇ ਕਿਉਂਕਿ ਕਿਸਾਨ ਦੇ ਸਿਰ ਪਹਿਲਾਂ ਹੀ ਤੋਂ ਹੀ ਬਹੁਤ ਕਰਜ਼ੇ ਹਨ, ਉੱਪਰੋਂ ਹੜ੍ਹਾਂ ਦੀ ਮਾਰ ਤੇ ਜੋ ਮੱਖੀ ਦੀ ਮਾਰ ਪੈ ਗਈ ਹੈ ਫਸਲ ਨੂੰ, ਉਸ ਦੇ ਨਾਲ ਕਿਸਾਨ ਦਾ ਲੱਕ ਟੁੱਟ ਚੁੱਕਾ ਹੈ। ਅਸੀਂ ਅਪੀਲ ਕਰਦੇ ਹਾਂ ਕਿ ਦੋਨੇ ਸਰਕਾਰਾਂ ਰਲ ਕੇ ਕਿਸਾਨਾਂ ਦੀ ਬਾਂਹ ਫੜਨ ਅਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਦੇਣ।